ਟਾਈ ਮਾਰੀ ਮੁੱਢੀ ਬੈਸਾ ਵਸਾਈ ਹੋ ਗਈ ਉਹ ਇਦਾਂ ਹੀ ਬੈਸਾ ਸਾਈ ਵਾਧਾ ਗਿਆ ਵਾਧਾ ਗਿਆ ਸਾਡੀ ਕੋਈ ਗਲਤੀ ਨਹੀਂ ਇਹਦੇ ਜੇ ਠੀਕ ਹੈ ਤੇ ਉਹ ਗੱਲ ਵਾਦੀ ਵਾਦੀ ਉਹ ਉਹਨਾਂ ਦੇ ਫੋਨ ਲਾਤਾ ਉਹਨਾਂ ਨੇ ਕਿਰਪਾਨਾ ਕਰਪੋਨਾ ਲੈ ਕੇ ਆ ਗਏ 15 20 ਜਣੇ ਕਿਰਪਾਨਾ ਲਿਆਏ ਦਾਤਰ ਲਿਆਏ ਤੇ ਬਾਕੀ ਹੋਰ ਵੀ ਉਹਨਾਂ ਕੋ ਬੜੇ ਹੈਗੇ ਸੀ ਤੇ ਸਾਡੀ ਅੰਦਰ ਨਾਲ ਕੋਈ ਤਿੰਨ ਜਣੇ ਹੈਗੇ ਸੀ ਕਹਿੰਦੇ ਬਾਹਰ ਦੇ ਹੀ ਇੱਥੋਂ ਦੇ ਨਹੀਂ ਮਤਲਬ ਹਿਮਾਚਲ ਬਣ ਹਰਿਆਣੇ ਦੇ ਹੀ ਉਹਨਾਂ ਨਾਲ ਹਦੀ ਤੂੰ ਤੂੰ ਮੈਮ ਹੋਈ ਬੈਸਾ ਵਸਾਈ ਹੱਥੋਂ ਪਾਈ ਮੜਾ ਮਟੇ ਤੇ ਆਪਾਂ ਬਾਹਰ ਆ ਗਏ ਓ ਐਨਟੀ ਬਕਰੀ ਪਾਰਟੀ ਹੀ ਮਤਲਬ ਠੀਕ ਹੈ ਉਹਨਾਂ ਨੇ ਸਾਡਾ 16 ਸਲਾਪਾ ਹੋ ਗਿਆ ਕਹਿੰਦੇ ਤੁਸੀਂ ਜਾਓ ਆਪਣੀ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਗਈ ਅੱਗੋਂ ਗਲੀ ਬੰਦ ਪਿੱਛੋਂ ਭਾਈ 15 20 ਜਣੇ ਸੀ ਉਹ ਸਾਡੇ ਗੱਲ ਪੈ ਗਿਆ ਆ ਗਏ ਪਾਜੀ ਉਹਨਾਂ ਨੇ ਬੋਤਲਾਂ ਦਾਤਰ ਤੇ ਹੋਰ ਵੀ ਉਹਨਾਂ ਨੂੰ ਬੜਾ ਖੁਸ਼ ਹੈ ਗਈ ਤੇ ਆਉਂਦੇ ਮਗਰੋਂ ਉਹਨਾਂ ਨੇ ਸਾਡੇ ਮਤਲਬ ਵਾਰਦਾਤ ਕਰਨੀ ਚਾਲੂ ਕਰ ਦਿੱਤੀ ਕਿੰਨੇ ਬੰਦੇ ਸੀ ਜਿਨ੍ਹਾਂ ਬੰਦੇ ਉਹਨਾਂ ਘੜ ਘੜ ਵੀ ਪੰਜੀ ਬੰਦੇ ਗਏ ਇਸ ਵਾਰੇ ਪੁਲਿਸ ਨੂੰ ਤੁਹਾਡੇ ਕੋਲ ਕੰਪਲੀਟ ਫਾਈਲ ਗਈ ਹੈ ਕੰਪਲੀਟ ਹਾਂਜੀ ਮੈਂ ਲਿਖਾ ਕੇ ਆਇਆ ਕੰਪਲੀਟ ਲੁੱਟ ਖੋਈ ਭਾਈ ਸਾਡੀ ਲੋਟ ਖੋ ਸਾਰਾ ਸਾਡਾ ਪਰਸ ਬੁਰਸ ਲੈ ਗਏ ਚੈਨਲ ਆਈਆਂ ਡੇ ਬਾਕੀ ਇਹਨਾਂ ਨੇ ਰਿਪੋਰਟ ਲਖਾਈ ਹੈ ਮੇਰੇ ਚਾਚਾ ਜੀ ਦੇ ਮੁੰਡੇ ਗਏ ਕਿਉਂਕਿ ਅਸੀਂ ਤੇ ਬੇਹੋਸ਼ ਬੈਠੇ ਸੀ ਸਾਨੂੰ ਮਾਰ ਕੇ ਸੁੱਟ ਗਏ ਉਹ ਹੁਣ ਕੀ ਮੰਗਤੀ ਕਰਦੇ ਭਾਈ ਤੁਸੀਂ ਮੰਗ ਭਾਈ ਸਾਨੂੰ ਇਨਸਾਫ ਚਾਹੀਦਾ ਬਸ ਦੇਖਣ ਲੱਗੇ ਜੀ ਇਹ ਵੈਰੀਫਾਈ ਕਰ ਰਹੇ ਆ ਇਹ ਦਦੂ ਰੁਪੀਕੇ ਹੱਥੇ ਜੋ ਰਾਤ ਲੇਟ ਆਵ ਨਿਕਲੇ ਆ ਪਹਿਲਾਂ ਉੱਥੇ ਹਾਦਸੇ ਦੇ ਅੰਦਰ ਕਿਸੇ ਨਾ ਕੋਈ ਪਤਾ ਲੱਗਾ ਵੀ ਝਗੜੇ ਝਗੜੇ ਬਾਅਦ ਚਕੇ ਹੋਰ ਪਾਰਟੀ ਨੇ ਝਗੜੇ ਨੇ ਉਹ ਵੈਰੀਫਾਈ ਕਰ ਰਹੇ ਸਰ ਕਹਿੰਦੇ 15 16 ਬੰਦਿਆਂ ਨੇ ਬੰਦਿਆਂ ਨੇ ਆ ਕੇ ਹਮਲਾ ਵਗੈਰਾ ਕੀਤਾ ਇਹਨਾਂ ਦਾ ਉਹ ਵੈਰੀਫਾਈ ਕਰ ਰਹੇ ਹੁੰਦੀ ਥਿਸ ਇਸ ਅ ਪਾਰਟ ਆਫ ਇੱਕ ਅਸਲ ਕਿਹੜਾ ਕੀ ਗੱਲ ਹੋਈ ਸਾਰਾ ਦੋਸਤ ਹਾਂਜੀ ਸਸੀ ਗਾਲ ਜੀ ਮੇਰਾ ਭਾਈ ਗੁਰਪ੍ਰੀਤ ਸਿੰਘ ਨਾਜ ਇਹ ਮਸ਼ੀਦ ਅਜ਼ਮ ਨਗਰ ਦਾ ਰਹਿਣ ਵਾਲਾ ਜੀ ਤੇਜ ਨਗਰ ਚੌਕ ਤੇ ਭਾਈ ਅਸੀਂ ਨਾ ਗਏ ਇੱਥੇ ਅਸੀਂ ਬੈਠੇ ਹਾਂ ਮਹਾਰਾਜਾ ਸਾਹਮਣੇ ਮਹਾਰਾਜਾ ਹੀ ਬੈਠੇ ਹੈਂ ਖਾਣ ਪੀਣ ਤੇ ਤਿੰਨ ਚਾਰ ਮੁੰਡੇ ਸੀ ਉਹਨਾਂ ਨਾਲ ਮਾੜੀ ਮੋਟੀ ਹੱਡੀ ਗੱਲਬਾਤ ਹੋਈ ਚਲੋ ਅੰਦਰ ਹੀ ਰਾਜ ਨਵਾ ਅਸੀਂ ਕਰ ਲੈ ਚਲੋ ਮਾੜੀ ਮੋਟੀ ਗੱਲ ਹੀ ਬੈਸਾ ਵਸਾਈ ਹੋਈ ਅਸੀਂ ਬਾਹਰ ਆ ਗਏ ਬਾਹਰ ਹੋਰ 15 10 15 ਜਣੇ ਖਲੋਤੇ ਸੀ ਉਹ ਸਾਡੇ ਬੈਸਨ ਬੈਸਾ ਵਸਾਈ ਹੋ ਗਈ ਉਹਨਾਂ ਨਾਲ ਕਹਿੰਦੇ ਅੰਦਰ ਕੀ ਹੈ ਐਦਾਂ ਹੀ ਮਾੜੀ ਮੋਡੀ ਬੈਸਾ ਵਸਾਈ ਹੋ ਗਈ ਉਹ ਐਦਾਂ ਹੀ ਬੈਸਾ ਵਸਾਈ ਵਾਧਾ ਗਿਆ ਵਾਧਾ ਗਿਆ ਸਾਡੀ ਕੋਈ ਗਲਤੀ ਨਹੀਂ ਇਹ ਤੇ ਜੇ ਠੀਕ ਹੈ ਤੇ ਉਹ ਗੱਲ ਵਾਦੀ ਵਾਦੀ ਉਹ ਉੰਡਿਆ ਨੇ ਫੋਨ ਲਾਤਾ ਨਾ ਨੇ ਕਿਰਪਾਨਾ ਕਰਪੋਨਾ ਲੈ ਕੇ ਆ ਗਏ 15 20 ਜਣੇ ਕਿਰਪਾਨਾ ਲਿਆਏ ਦਾਤਰ ਲਿਆਏ ਤੇ ਬਾਕੀ ਹੋਰ ਵੀ ਇਨਾਂ ਕੋ ਬੜੇ ਹੈਗੇ ਸੀ ਇਹ ਇਹ ਜਿਹੜੇ ਜਿਹੜਾ ਤੁਹਾਡੇ ਤਾਂ ਪੂਰਾ ਉੱਪਰ ਇਹ ਭਾਈ αਵਾਂ ਦੇ ਸਾਹਮਣੇ ਮਹਾਰਾਜ ਆ ਜਿਹੜਾ ਬੰਦੇ ਪਤਾ ਕਿਹੜੇ ਬੰਦੇ ਸੀ ਆ ਕੋਈ ਬੰਦੇ ਹੀ ਭਾਈ ਬੰਦੇ ਬੰਦਿਆਂ ਦਾ ਨਹੀਂ ਸਾਨੂੰ ਪਤਾ ਇਸ ਬਾਰੇ ਪੁਲਿਸ ਨੂੰ ਕੰਪਲੇਨਟ ਕਰ ਦਿੱਤੀ ਕਿ ਹਾਂ ਜੀ ਭਾਈ ਕੰਪਲੇਨ ਅਸੀਂ ਕਰਤੀ ਆ ਤਾਂ ਲੁੱਟ ਹੋਈ ਭਾਈ ਸਾਡੀ ਲੋਟ ਖੋ ਸਾਰਾ ਸਾਡਾ ਪਰਸ ਬੁਰਸ ਲੈ ਗਏ ਚੈਨਲ ਲੈ ਗੀਆਂ ਡੇ ਬਾਕੀ ਇਹਨਾਂ ਨੇ ਰਿਪੋਰਟ ਲਖਾਈ ਏ ਮੇਰੇ ਚਾਚਾ ਜੀ ਦੇ ਮੁੰਡੇ ਗਏ ਕਿਉਂਕਿ ਅਸੀਂ ਤੇ ਬੇਹੋਸ਼ ਬੈਠੇ ਸੀ ਸਾਨੂੰ ਮਾਰ ਕੇ ਸੁੱਟ ਗਏ ਉਹ ਮੰਨਤੀ ਕਰਦੇ ਭਾਈ ਤੁਸੀਂ ਮੰਗ ਭਾਈ ਸਾਨੂੰ ਇਨਸਾਫ ਚਾਹੀਦਾ ਵਸ ਹੋਰ ਹਾਨੂੰ ਕੁਛ ਨਹੀਂ ਜਿਹਦਾ ਨੂੰ ਇਨਸਾਫ ਚਾਹੀਦਾ ਵਾ ਮੇਰਾ ਨਾਮ ਭਾਈ ਅਮਰਿਤਪਾਲ ਸਿੰਘ ਵਾ ਹਾਂਜੀ ਕਿੱਥੇ ਰਹੇ ਹੋ ਤੁਸੀਂ ਸਲਤਾਂਵਿੰਡ ਰੋਰ ਮੰਦਰ ਵਾਲੇ ਪਿਆਰ ਦੇ ਰਹਿਣ ਵਾਲੇ ਆਪਾਂ ਭਾਈ ਕਹਿੰਦੇ ਉੱਥੇ ਖਾਣ ਪੀਂਦੇ ਹਾਂ ਕਿਹੜੀ ਜਗ੍ਹਾ ਤੇ ਮਾਰਾ ਐ ਅਲਫਾ ਮੰਦੇ ਸਾਹਮਣੇ ਹਾਂਜੀ ਤੇ ਸਾਡੀ ਅੰਦਰ ਨਾ ਕੋਈ ਤਿੰਨ ਜਣੇ ਹੈਗੇ ਸੀ ਕਹਿੰਦੇ ਬਾਹਰ ਦੇ ਹੀ ਇੱਥੋਂ ਦੇ ਨਹੀਂ ਮਤਲਬ ਮਾਝਲ ਬਣ ਹਿਰਾਣੇ ਦੇ ਹੀ ਉਹਨਾਂ ਨਾਲ ਹਦੀ ਤੁੰਤੂ ਮੈਮ ਹੋਈ ਬੈਸਾ ਉਸਾਈ ਹੱਥੋਂ ਭਾਈ ਮੜਾ ਮੋਟੇ ਤੇ ਆਪਾਂ ਬਾਹਰ ਆ ਗਏ ਓ ਐਨਟੀ ਵਖਰੀ ਪਾਰਟੀ ਹੀ ਮਤਲਬ ਠੀਕ ਹੈ ਉਹਨਾਂ ਨੇ ਸਾਡਾ 16 ਸਲਾਪਾ ਹੋ ਗਿਆ ਕਹਿੰਦੇ ਤੁਸੀਂ ਜਾਓ ਆਪਣੀ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਗਈ ਆਪਾਂ ਬਾਹਰ ਆ ਗਏ ਕੋਈ ਹੋਰ ਹੀ ਵਖਰੇ ਅੰਦਰ ਬੈਠੇ ਹੀ ਉਹ ਬਾਹਰ ਆ ਗਏ ਉਹ ਘਟੋ ਘਟ ਬੰਦੇ ਇਕੱਠੇ ਹੋਏ ਤੇ ਮੈਂ ਇਹ ਇਹ ਕਹਿੰਦੇ ਕਹਿੰਦੇ ਉਹ ਤਾਂ ਭਰਾ ਨਹੀਂ ਓਖੇ ਸੁਖੇ ਹੁੰਦੇ ਸੀ ਵੈਸਾ ਵਸਾਈ ਇਹਨਾਂ ਨੇ ਵੈਸਾ ਵਸਾਈ ਹੋ ਲਾ ਪੀ ਇਹਨਾਂ ਨੇ ਠੀਕ ਹੈ ਵੈਸਾ ਵਸਾਈ ਤੇ ਆਪਾਂ ਕੀ ਕੀਤਾ ਆਪਣੇ ਵੱਡਾ ਭਰਾ ਕਹਿੰਦਾ ਕਹਿੰਦਾ ਹੁਣ ਜੋ ਹੋ ਗਿਆ ਨਾ ਹੋ ਗਿਆ ਵਾ ਹੁਣ ਆਪਾਂ ਇੱਥੋਂ ਜਾਈਏ ਹੁਣ ਚਲੀਏ ਆਪਾਂ ਕੀ ਲੈਣਾ ਵਾ ਠੀਕ ਹੈ ਹਾਡੀ ਕਿਹੜਾ ਕਿਹ ਹੈ ਇਹਨਾਂ ਨਾਲ ਲੜਾਈ ਆ ਤੇ ਆਪਾਂ ਉੱਥੋਂ ਆਉਣ ਲੱਗੇ ਆ ਤੇ ਆਉਂਦੇ ਹੀ ਮਗਰੋਂ ਉਹਨਾਂ ਨੇ ਸਾਡੇ ਮਤਲਬ ਵਾਰਦਾਤ ਕਰਨੀ ਚਾਲੂ ਕਰ ਦਿੱਤੀ ਕਿੰਨੇ ਬੰਦੇ ਸੀ ਜਿਨ੍ਹਾਂ ਬੰਦੇ ਉਹਨਾਂ ਘੜ ਘੜ 20 25 ਬੰਦੇ ਗਏ ਇਸ ਬਾਰੇ ਪੁਲਿਸ ਨੂੰ ਤੁਹਾਡੇ ਕੋਲ ਕੰਪਲੇਟ ਫਾਈਲ ਗਈ ਕੰਪਲੀਟ ਹਾਂਜੀ ਮੈਂ ਲਿਖਾ ਕੇ ਆਇਆ ਹਾਂ ਕੰਪਲੀਟ ਹੈ ਕੋਈ ਕਾਰਵਾਈ ਪ੍ਰਸ਼ਾਸਨ ਵੱਲ ਕੀਤੀ ਕਿ ਹਾਲੇ ਤੇ ਬਸ ਉਹਨਾਂ ਨੇ ਇਹ ਆ ਕਿ ਵੀਡੀਓ ਉੱਥੇ ਬਣਾ ਕੇ ਖੜੀ ਆ ਉਹਨਾਂ ਨੇ ਵੀਡੀਓ ਪੁਲਿਸ ਨੇ ਲੈ ਗਏ ਸਾਡੇ ਨਾਲ ਉਹਨਾਂ ਨੇ ਵੀਡੀਓ ਉੱਥੋਂ ਸਾਰੀ ਕੀਤੀ ਆ ਤੇ ਹੁਣ ਜਾ ਗਏ ਵੇਖੋ ਕੀ ਮੰਗ ਕੇ ਕਰਦੇ ਹੋ ਭਾਜੀ ਮੰਗ ਭਾਈ ਆਪਾਂ ਜੋ ਵੀ ਆ ਸਾਡੀ ਮੰਗ ਪੂਰੀ ਹੋਣੀ ਚ ਕੀ ਗੱਲ ਹੈ ਸਰਦਾਰ ਜੀ? ਭਾਈ ਮੇਰਾ ਨਾਮ ਜੱਜਵੀਰ ਸਿੰਘ ਵਾ। ਕਿ ਕਿੱਥੋਂ ਦੇ ਰਹਿਣ ਵਾਲੇ ਵੀਰ ਜੀ? ਆਪਾਂ ਸੁਲਤਾਨ ਰੋਡ ਮੰਦਰ ਵਾਲੇ ਵੀ ਆ। ਹਾਂਜੀ ਕੀ ਗੱਲ ਹੈ ਜੀ ਭਾਈ? ਭਾਈ ਕੱਲ ਆ ਦੋ ਭਰਾ ਮੇਰੇ ਬੇਟੇ ਹੀ ਉੱਥੇ ਕਲਫਾਵਾਨੇ ਸਾਹਮਣੇ ਖਾਣ ਪੀਂਦੇ ਸੀ ਤੇ ਉੱਥੇ ਮੈਨੂੰ ਫੋਨ ਆਇਆ ਵੀ ਦਦਾ ਲੜਾਈ ਹੋਈ ਆ ਤੇ ਛੇਤੀ ਆਓ ਵੀ। ਹਾਂਜੀ। ਤੇ ਮੈਂ ਕਹਾ ਚੱਲ ਮੈਂ ਆਉਣਾ। ਤੇ ਮੈਂ ਜਦੋਂ ਉੱਥੇ ਗਿਆ ਵਾਂ ਤੇ ਮੈਂ ਦੋ ਪਾਰਟੀਆਂ ਲੜਨੀਆਂ ਸੀ ਤੇ ਮੈਂ ਸਮਝਾਇਆ ਵੀ ਮੈਂ ਹਾਂ ਲੜਨਾ ਨਹੀਂ ਆਪਾਂ। ਚਲੋ ਉਹਨਾਂ ਨੇ ਖਾਦੀ ਪੀਤੀ ਆ ਆਪਾਂ ਘਰੇ ਚਲੀ ਆਪੋ ਆਪਣੇ ਆਪਾਂ ਜਰੂਰੀ ਇੱਥੇ ਲੜਨਾ ਤੇ ਮੈਂ ਭਾਈ ਉਹਨਾਂ 15 20 ਜਣੇ ਹੈਗੇ ਹੀ ਉਹ ਤੇ ਮੈਂ ਕਿਹਾ ਅਸੀਂ ਘਾਟਾ ਫੜਾ ਘਰੋਣਾ ਆਪਾਂ ਚਲੀਏ ਇੱਥੋਂ ਤੇ ਮੈਂ ਇਹਨਾਂ ਨੂੰ ਗੱਡੀ ਦੇ ਗਏ ਨਾ ਆਪਣੀ ਚਾਰ ਪੰਜ ਜਣੇ ਮੈਂ ਇਹਨਾਂ ਨੂੰ ਗੱਡੀ ਦੇ ਦੇ ਗਏ ਤੇ ਮੈਂ ਤੁਸੀਂ ਚੱਲ ਜਿਓ ਤੇ ਮੈਂ ਆਉਣਾ ਵਾ ਤੇ ਇਹ ਗੱਡੀ ਦੇ ਚਲ ਗਏ ਆ ਤੇ ਮਗਰੋਂ ਮੈਂ ਇਹ ਦੋਵੇਂ ਜਣੇ ਮੋਟਰਸਾਈਕਲ ਦੇ ਬੈਠੇ ਆਉਣੇ ਆ ਤੇ αlpha 1 ਸਿਲਮੀ ਵਾਲੇ ਸਾਹਮਣੇ ਜਿਹੜੀ ਗਲੀ ਨਹੀਂ ਗਈ ਵੀ ਹੋਲੀ ਗਲੀ ਨੂੰ ਮੋਟਰਸਾਈਕਲ ਪਾਇਆ ਤੇ ਪਿੱਛੋਂ ਨਾ ਮੁੰਡੇ ਆਉਂਦੇ ਆ ਵਾਹ ਭਾਈ ਤੇ ਮੈਂ ਨੂੰ ਕਹੇ ਮੈਂ ਪ੍ਰਿੰਸ ਮਗਰੋਂ ਮੁੰਡੇ ਆਉਂਦੇ ਮੋਟਰਸਾਈਕਲ ਜਲਦੀ ਭਜਾ ਉਹ ਅੰਦਰ ਵੜ ਕੇ ਭਾਈ ਅਸੀਂ ਸੱਜੇ ਹੱਥ ਮੋੜਿਆ ਬਾਦ ਉਹ ਗਲੀ ਬੰਦ ਹੀ ਸਾਨੂੰ ਨਹੀਂ ਪਤਾ ਸੀ ਗਲੀ ਬੰਦ ਗਈ ਅਸੀਂ ਉੱਥੇ ਰਹੀ ਤਾਂ ਨਹੀਂ ਲੱਗ ਕੇ ਰਹਿੰਦੇ ਦੀਆਂ ਉਹ ਗਲੀ ਬੰਦ ਹੀ ਅਸੀਂ ਅੱਗੇ ਚੱਲ ਗਏ ਅੱਗੋਂ ਗਲੀ ਬੰਦ ਪਿੱਛੋਂ ਭਾਈ 15 20 ਜਣੇ ਸੀ ਉਹ ਸਾਡੇ ਗੱਲ ਪੈ ਗਏ ਆ ਗੰਡਾਸੇ ਵਗੈਰਾ ਸਲਕਰ ਵਗੈਰਾ ਭਾਜੀ ਉਹਨਾਂ ਨੇ ਬੋਤਲਾਂ ਦੱਤਰ ਤੇ ਹੋਰ ਵੀ ਉਹਨਾਂ ਕੋ ਬੜਾ ਖੁਸ਼ ਹੈ ਗਈ ਬੰਦਿਆਂ ਦੀ ਪਛਾਣ ਹੋ ਗਈ ਕਿਹੜੇ ਬੰਦੇ ਸੀ ਜੇ ਤੁਹਾਡੇ ਕੋਈ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਕਿਸੇ ਭਾਜੀ ਕੋਈ ਰੰਜਿਸ਼ ਨਹੀਂ ਸਾਡੀ ਉਹਨਾਂ ਨਾਲ ਅਸੀਂ ਉੱਤੇ ਵਹੇ ਗਏ ਸਾਡੀ ਕੋਈ ਰੰਜਿਸ਼ ਛੋੜਾ ਹੀ ਲੜਨ ਯਹੀ ਵੀ ਲੜਨ ਗਏ ਹੁੰਦੇ ਤੈin ਛੱਟਾ ਥੋੜੀ ਖਾ ਕੇ ਆਉਣੀਆਂ 15 16 ਬੰਦਿਆਂ ਨਾਲ ਅਸੀਂ ਹਮਲਾ ਕੀਤਾ ਤੁਸੀਂ ਦੋ ਜਣੇ 15 16 ਜਣੇ ਹੀ ਭਾਜੀ ਉਹਨਾਂ ਨੇ ਸਾਨੂੰ ਮੈਂ ਹੀ ਮੋਰਸਾਲ ਦੇ ਉਹਨੇ ਮਾਰਿਆ ਜੋਰ ਦੀ ਪਾਣੀ ਦਾਤਰ ਮਾਰਿਆ بیسਬਲ ਮਾਰਿਆ ਮੈਨੂੰ ਨਹੀਂ ਕੋਈ ਮੈਂ ਡੇਪਿਆ ਥੱਲੇ ਕਿੰਨੇ ਕੁ ਵੇ ਤੇ ਪੰਚਪਾਜੀ ਜੀ ਜਦੋਂ ਤੁਹਾਨੂੰ ਪਾਜੀ ਇਹ 11 11:30 ਵੇ ਦੀ ਗੱਲ ਹੈਗੀ ਆ ਠੀਕ ਆ ਤੇ ਉਸ ਤੋਂ ਬਾਅਦ ਮੇਰੇ ਇੱਥੇ ਮਾਰਿਆ ਖੁਮਰਾ ਸਾਰਾ ਸੀਦੀ ਖੋਲਦਾ ਮੈਂ ਥੱਲੇ ਆਇਆ ਵਿੱਚ ਲੱਡਾ ਪੈ ਗਿਆ ਲੰਮੇ ਮੇਰੇ ਸਿਰ 'ਚ ਪਾਣੀ ਕੀ ਦਾਤਰ ਮਾਰੇ ਬੋਦਲਾ ਮਾਰਿਆ ਜੋ ਉਹਨਾਂ ਨੇ ਹੱਥ ਆਣਾ 15-20 ਜਿਹੜੇ ਰੱਜੇ ਹੀ ਸ਼ਰਾਬ ਨਾਲ ਉਹ ਪਾਜੀ ਗੱਡੀ ਤੇ ਅਸੀਂ ਕਿੱਦੇ ਦੇਗੇ ਸੀ ਭਾਈ ਗੱਡੀ ਤੇ ਨਹੀਂ ਤੁਰ ਕੇ ਆਏ ਸਾਡੇ ਮਰ ਭੱਜ ਗਏ ਸਾਡੇ ਮਗਰ ਆਏ ਅਸੀਂ ਮੋਟਰਸਾਈਕਲ ਭਜਾਉਨੇ ਆ ਸਾਡੀ ਕਿਸਨ ਮਾਰੀ ਸਾਡਾ ਮੋਟਰਸਾਈਕਲ ਬੰਦ ਗਲੀ ਚ ਪੈ ਗਿਆ ਤੇ ਉਧਰ ਉਹਨਾਂ ਨੇ ਘੇਰ ਲਿਆ ਸਾਨੂੰ ਤੇ ਉਹਨਾਂ ਨੇ ਉਹ ਸਾਡਾ ਭਾਈ ਮੇਰੇ ਜੇਜ ਚ ਮੇਰਾ ਫੋਨ ਹੈਗਾ ਸੀ ਫੋਨ ਵੀ ਲੈ ਗਏ ਉਹ ਇੱਕ ਮੇਰੇ ਚੈਨੀ ਗਈ ਚੈਨ ਮੰਨ ਲਓ ਕਿ ਲੁੱਟਖੋ ਵਾਲੇ ਬੰਦੇ ਸੀ ਲੁੱਟਖੋ ਵਾਲੇ ਇਹਦਾ ਇਹਦੇ ਇਹਦੇ ਕੋ ਆਈਫੋਨ ਵੀ ਹੈਗਾ ਸੀ ਠੀਕ ਆ ਇਹਦਾ ਆਈਫੋਨ ਵੀ ਨਹੀਂ ਗਾ ਰ ਪਰਸ ਵੀ ਨਹੀਂ ਗਾ ਜੇਬ ਚ ਕੈਮਰਾ ਕੋ ਸੀਸੀਟੀਵੀ ਵਗੈਰਾ ਸਾਹਮਣੇ ਆਇਆ ਉੱਥੇ ਭਾਈ ਅੱਜ ਗਏ ਹੀ ਆਪਣੇ ਛੋਟਾ ਭਰਾ ਗਿਆ ਹੀ ਉੱਥੇ ਵੇਖ ਕੇ ਨਾਲ ਮਲਾਜੂਗੇ ਹੀ ਤੇ ਸੀਸੀਟੀਵੀ ਕੈਮਰੇ ਜ ਹੈਗੀ ਆ ਇਹਨੂੰ ਸੱਟਾ ਮਾਰਨ ਦੇ ਮੈਂ ਦੇਖ ਪੈ ਪਿਛੇ ਚਾਉਂਗ ਜੇ ਉੱਥੇ ਗਿਆ ਬਣਾ ਨਹੀਂ ਗਿਆ ਹੀ ਮੈਨੂੰ ਉੱਥੇ ਇਹਨਾਂ ਨੇ ਚੰਗੀ ਤਰ੍ਹਾਂ ਘੁੱਟਿਆ 15 16 ਜਣੇ ਨੇ ਇਸ ਬਾਰੇ ਪੁਲਿਸ ਨੂੰ ਕੰਪਲੀਟ ਕਰ ਦਿੱਤੀ ਕੀ ਤੁਹਾਡੇ ਕੋਲ ਹਾਂਜੀ ਭਾਈ ਕੱਲ ਰਾਤੀ ਕਰਤੀ ਸੀ ਆਪਾਂ ਤੇ ਪੁਲਿਸ ਨੇ ਇਸ ਬਾਰੇ ਕੋਈ ਕਾਰਵਾਈ ਕੀਤੀ ਹੈ ਅਜੇ ਤੱਕ ਕਾਰਵਾਈ ਸਰ ਕੱਲ ਕਹਿੰਦੇ ਸੀ ਕੱਲ ਤੁਹਾਡਾ ਬਿਆਨ ਲੈਣਾ ਵਾਂਗੇ ਅਜੇ ਤੱਕ ਬਿਆਨ ਲੈ ਨਹੀਂ ਆਏ ਕੀ ਮੰਗ ਨਹੀਂ ਕਰਦੇ ਭਾਜੀ ਤੁਸੀਂ ਪਾਈਾ ਧੜੇ ਸਾਹਮਣੇ ਵਾਲੇ ਸੱਟਾਂ ਲੱਗੀਆਂ ਨੇ ਜਿਆ ਜੀ ਨਾ ਹੀ ਕੋਈ ਗੱਲ ਕੀਤੀ ਨਾ ਬਾਤ ਕੀਤੀ ਨਾ ਅੜ ਵੀ ਰੰਜੇ ਜੀ ਪ੍ਰਾਣੀ ਨਜ਼ਾਇਰ ਹੀ ਸਾਡੇ ਤੇ ਹੋਇਆ ਵਾ ਤੇ ਸਾਡੀ ਜਿਹੜੀ ਬੰਦੀਕਾਰ ਵੀ ਕੀਤੀ ਜਾਵੇ ਦੇਖਣ ਲੱਗੇ ਜੀ ਇਹ ਵੈਰੀਫਾਈ ਕਰ ਰਹੇ ਆ ਇਹ ਦਾਦੂ ਰੁਪੀ ਕੇ ਹੱਥੇ ਜੋ ਰਾਤ ਲੇਟ ਆਵਰ ਨਿਕਲੇ ਆ ਪਹਿਲਾਂ ਉੱਥੇ ਹਾਦਸੇ ਦੇ ਅੰਦਰ ਕਿਸੇ ਨਾ ਕੋਈ ਪਤਾ ਲੱਗਾ ਵੀ ਝਗੜੇ ਝਗੜੇ ਬਾਅਦ ਚਕੇ ਹੋਰ ਪਾਰਟੀ ਨੇ ਝਗੜੇ ਨੇ ਉਹ ਵੈਰੀਫਾਈ ਕਰ ਰਹੇ ਸਰ ਕਹਿੰਦੇ 15 16 ਬੰਦਿਆਂ ਨੇ ਬੰਦਿਆਂ ਨੇ ਆ ਕੇ ਹਮਲਾ ਵਗੈਰਾ ਕੀਤਾ ਇਹਨਾਂ ਦੇ ਉਹ ਵੈਰੀਫਾਈ ਕਰ ਰਹੇ ਹੁੰਦੀ ਥਿਸ ਇਸ ਅ ਪਾਰਟ ਆਫ ਬਿਲਕੁਲ ਜੀ ਜੋ ਵੀ ਹੋਏਗੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ